ਵਿੱਚ ਬਲੈਕ ਮਾਰਕ ਕੱਢਿਆ ਜਾ ਰਿਹਾ ਵੀ ਤਾਂ ਕਿ ਕੋਈ ਵੀ ਸ਼ਰਾਰਤੀ ਆਂਸਰ ਕੋਈ ਸ਼ਰਾਰਤ ਨਾ ਕਰੇ ਕਾਫੀਲਾ ਮਿਲਟਰੀ ਦੇਖ ਕੇ ਜਾਂ ਪੋਸਟਾਂ ਚੋਂ ਰੱਖਾ ਜਾ ਰਿਹਾ ਇੱਕ ਇੱਕ ਨਾਲ ਲੋਕੀ ਸੈਮ ਦੇ ਮੌਜੂਦ ਨਹੀਂ ਆਉਂਦੇ ਨੇ ਵੀ ਕੀ ਆ ਕੋਈ ਵੱਡੀ ਘਟਨਾ ਦਾ ਸੈਮ ਦਾ ਕੋਈ ਮਾਹੌਲ ਨਹੀਂ ਹੈਗਾ ਜੀ ਜੀ ਸਾਰਿਆਂ ਨੂੰ ਉਤਸੁਕ ਕਰ ਰਹੇ ਆ ਜੀ ਆਪਣੀ ਜਾ ਕੇ ਪ੍ਰੋਪਰ ਆਪਣੇ ਤਰੀਕੇ ਨਾਲ ਆਪਣਾ ਵੋਟ ਦਾ ਅਧਿਕਾਰ ਆ ਦਿਓ ਜੀ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਹੈ ਤੁਹਾਨੂੰ ਇਸ ਜੀ ਦਾ ਪਤਾ ਹੋਣਾ ਚਾਹੀਦਾ ਵੀ ਆਪਣੇ ਆਪ ਜਾ ਕੇ ਆਪਣੇ ਵੋਟ ਪਾਓ ਤੇ ਕਿਸੇ ਤਰ੍ਹਾਂ ਦੇ ਕਿਸੇ ਨੂੰ ਕੋਈ ਡਰ ਨਹੀਂ ਲੋੜਨੀ ਹੈਗੀ ਪ੍ਰਸ਼ਾਸਨ ਤੁਹਾਡੇ ਨਾਲ ਹੈ ਪਰ ਕੋਈ ਐਕਸਟਰਾ ਟੋਲ ਫਰੀ ਨੰਬਰ ਵੀ ਜਾਰੀ ਕੀਤੇ ਗਏ ਆ ਜੇਕਰ ਕੋਈ ਕੋਈ ਕੰਪਲੇਨਟ ਹੋਵੇ ਡੀਸੀ ਸਾਹਿਬ ਵੱਲੋਂ ਐਸਐਸਪੀ ਸਾਹਿਬ ਵੱਲੋਂ ਸਾਰੇ ਟੋਲ ਫਰੀ ਨੰਬਰ ਜਾਰੀ ਨੇ ਜੀ ਚੋਣ ਕਮਿਸ਼ਨ ਵੱਲੋਂ ਜਾਰੀ ਨੇ ਜੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੈ ਸਭ ਤੋਂ ਨੇੜੇ ਐਸਐਚਓ ਸਿਟੀ ਸੇ ਬੈਠਾ ਨਹੀਂ ਮੈਂ ਮੈਨੂੰ ਜਦੋਂ ਮਰਜੀ ਕੋਈ ਵੀ ਆ ਕੇ ਦੱਸ ਸਕਦਾ ਅਗਰ ਕਿਸੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰੈਸ਼ਰ ਹੋਵੇ ਕਿਸ ਤਰ੍ਹਾਂ ਦੀ ਸਾਰਾ ਅਵੇਅਰਨੈਸ ਕੀਤੀ ਜਾ ਰਹੀ ਹੈ ਲੋਕਾਂ ਦੇ ਵਿੱਚ ਸਾਰੇ ਅਵੇਅਰਨੈਸ ਸਾਡੇ ਵੱਲੋਂ ਆਹੀ ਹੈ ਸਾਰੇ ਲੋਕਾਂ ਨੂੰ ਵੀ ਆਹੀ ਹੈ ਵੀ ਆਪਣੇ ਨਿਰਪੱਖ ਹੋ ਕੇ ਵੋਟ ਪਾਓ ਕਿਸੇ ਨੂੰ ਕਿਸੇ ਤਰ੍ਹਾਂ ਤੋਂ ਡਰਨ ਦੀ ਲੋੜ ਨਹੀਂ ਅੱਜ ਆ ਸਾਡੇ ਕੋਲ ਫੋਰਸ ਬਾਹਰੋਂ ਇਲੈਕਸ਼ਨ ਵਾਸਤੇ ਆਈ ਹੈ ਇਸੇ ਵਾਸਤੇ ਯੂਜ਼ ਹਾਂਜੀ ਇਲੈਕਸ਼ਨਾਂ ਤੱਕ ਇੱਥੇ ਰਹਿਣਗੇ ਸਰਾਰਤੀਆਂ ਨੂੰ ਬਾਰ ਬਾਰ ਹਦਾਇਤ ਕੀਤੀ ਜਾਂਦੀ ਹੈ ਵੀ ਉਹ ਸ਼ਹਿਰ ਛੱਡ ਕੇ ਚੱਲ ਜਾਣ ਚੋਣਾਂ ਦੇ ਦੌਰਾਨ ਕੋਈ ਵੀ ਐਹੀ ਜੀ ਹਰਕਤ ਨਾ ਕਰਨ ਜਿਸ ਕਰਕੇ ਸਾਨੂੰ ਉਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਕਰਨੀ ਪਵੇ ਓਵਰਆਲ ਸ਼ਹਿਰ ਤੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਦੇਖਣ ਨੂੰ ਮਿਲਦੀ ਹੈ ਤਕਰੀਬਨ ਮਾਹੌਲ ਠੀਕ ਹੈ ਇਹੋ ਜਿਹਾ ਕੋਈ ਉਹ ਨਹੀਂ ਹੈਗਾ ਵੀ ਕੋਈ ਸ਼ਰਾਰਤੀ ਆਂਸਰ ਕੋਈ ਸ਼ਰਾਰਤ ਕਰੇ ਤੁਸੀਂ ਵੀ ਇੱਥੇ ਉਹ ਇਹੋ ਜਿਹਾ ਕੋਈ ਉਹ ਨਹੀਂ ਹੈਗਾ ਬਿਲਕੁਲ ਸ਼ਾਂਤਮਈ ਮਾਹੌਲ ਹੈ ਉੱਚ ਅਧਿਕਾਰੀ ਹੈ ਮੀਟਿੰਗ ਚੱਲ ਰਹੀ ਹੈ ਜੀ ਉੱਥੇ ਅਜੇ ਕਿਉਂਕਿ ਕੱਲ ਕੋਈ ਵੀਆਪੀ ਪ੍ਰੋਗਰਾਮ ਹੈ ਉੱਥੇ ਉਹਦੇ ਕਰਕੇ ਮੀਟਿੰਗ ਜਾਰੀ ਹੈ ਹਾਂ ਜੀ ਬਿਲਕੁਲ ਜਾਰੀ ਰਹਿਣਗੇ ਸਾਡੇ ਮਾਰਚ ਕੁਝ ਨਾਕਾਬੰਦੀ ਵੀ ਸਰ ਆ ਕੀਤੀ ਜਾਏਗੀ ਜੀ ਨਾਕਾਬੰਦੀ ਹਰ ਰੋਜ਼ ਲਗ ਜਾਰੀ ਹੈ ਸਾਡੀ ਸ਼ੱਕੀ ਗੱਡੀਆਂ ਚੈੱਕ ਕਰੇ ਸ਼ੱਕੀ ਗੱਡੀਆਂ ਵਾਹਕ ਵਿਦਾਊਟ ਨੰਬਰ ਬਾਈਕ ਸਾਰੇ ਚੈੱਕ ਕੀਤੇ ਜਾਂਦੇ ਹਰ ਰੋਜ਼ ਚਲਾਨ ਕੱਟੇ ਜਾਂਦੇ ਅਸੀਂ ਹਰ ਰੋਜ਼ ਨਾਕਾ ਲਾਉਂਦੇ ਹਾਂ तकरीबन ਮੇਰੇ ਸਿਟੀ ਏਰੀਏ ਦੇ ਵਿੱਚ ਜੋ ਕ੍ਰੋਸਿੰਗ ਹੈ ਉਸ ਨੂੰ ਵੀ ਅਜ ਤੱਕ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ ਤੇ ਵੈਸੇ ਵੀ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਸ਼ਰਾਬ ਦੇ ਪ੍ਰਤੀ ਵੀ ਅਗਰ ਕਿਸੇ ਕੋਲੋਂ ਵੀ ਫੜੀ ਜਾਂਦੀ ਹੈ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਨਾਲ ਨਾਲ ਥੈਂਕ ਯੂ ਓਕੇ ਮੈਮ ਜੋ ਅੱਜ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਜੀ ਉਹ ਜਾਣਕਾਰੀ ਦੇ ਭਰੇ ਜੀ ਹਾਂ ਇਹ ਫਲੈਗ ਮਾਰਚ ਜਿਵੇਂ ਕਿ ਤੁਸੀਂ ਜਾਣਦੇ ਹੋ ਇਲੈਕਸ਼ਨ ਨੂੰ ਮੱਦਨਯਾ ਰੱਖਦੇ ਹੋਏ ਇਹ ਫਲੈਗ ਮਾਰਚ ਅਸੀਂ ਸਿਟੀ ਕੁਰਾਲੀ ਦਾ ਸਦਰ ਕੁਰਾਲੀ ਅਸੀਂ ਇਕੱਠੇ ਹੀ ਇਹ ਫਲੈਗ ਮਾਰਚ ਕੱਢਿਆ ਹੈ ਕਿ ਜੋ ਕਿ ਸ਼ਰਾਰਤੀ ਅੰਸਰ ਹੈ ਉਹਨਾਂ ਨੂੰ ਥੋੜਾ ਇਹੋ ਜਿਹਾ ਵੀ ਕਿ ਹਾਂ ਇਲੈਕਸ਼ਨ ਟਾਈਮ 'ਚ ਕੋਈ ਵੀ ਗਲਤ ਹਰਕਤ ਨਾ ਕੀਤੀ ਜਾਵੇ ਕਿਹੜੇ ਕਿਹੜੇ ਏਰੀਆ ਦੇ ਵਿੱਚੋਂ ਮੈਂ ਕੱਢਿਆ ਜਾ ਰਿਹਾ ਅੱਜ ਪੂਰੇ ਸ਼ਹਿਰ ਦੇ ਵਿੱਚ ਇਹ ਹਾਂਜੀ ਹਾਂਜੀ ਪੂਰੇ ਸ਼ਹਿਰ 'ਚ ਉਰਾਲੀ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਫੇਅਰ ਕੀਤਾ ਜਾ ਰਿਹਾ ਹੈ ਇਹ ਅ ਇਹ ਹੀ ਹੈ ਕਿ ਲੋਕਾਂ ਨੂੰ ਇਹੀ ਸਾਡੇ ਵੱਲੋਂ ਗੁਜਾਰਿਸ਼ ਹੈਗੀ ਹੈ ਕਿ ਉਹ ਜਿਹੜੇ ਇਲੈਕਸ਼ਨ ਹੈ ਉਹ ਵਧੀਆ ਤਰੀਕੇ ਨਾਲ ਜਿਹੜੇ ਸਾਡੇ ਹੋ ਜਾਣ ਤੇ ਕੋਈ ਵੀ ਉਹਦੇ 'ਚ ਮਾੜੀ ਹਰਕਤ ਨਾ ਕਰੇ ਜੀ ਮੈਡਮ ਲੋਕਾਂ ਨੂੰ ਮੋਟਾ ਬਣਨ ਦੇ ਲਈ ਵੀ ਕਿਤੇ ਜਾਲੂ ਕੀਤਾ ਜਾ ਰਿਹਾ ਹੈ ਹਾਂਜੀ ਹਾਂਜੀ ਕਿ ਵੱਧ ਤੋਂ ਵੱਧ ਜਿੰਨਾ ਵੀ ਹੈ ਸਾਰੇ ਜਾ ਕੇ ਆਪਣਾ ਵੋਟ ਪਾਓ